ਪੰਜਾਬ ਵਿੱਚ ਕੁਝ ਕਿਸਾਨਾਂ ਦੁਆਰਾ ਵਪਾਰਕ ਪੱਧਰ 'ਤੇ ਘੋੜੇ ਅਤੇ ਘੋੜੀਆਂ ਪਾਲਣ ਦਾ ਕਿੱਤਾ ਅਪਣਾਇਆ ਜਾ ਰਿਹਾ ਹੈ। ਇਹ ਇੱਕ ਮਹਿੰਗਾ ਅਤੇ ਜ਼ਿਆਦਾ ਸਰਮਾਏ ਵਾਲਾ ਕਿੱਤਾ ਹੈ, ਜਿਸ ਨੂੰ ਕੋਈ ਸਧਾਰਨ ਕਿਸਾਨ ਨਹੀਂ ਕਰ ਸਕਦਾ। ਜ਼ਿਆਦਾ ਲਾਗਤ ਲਗਾ ਕੇ ਕੀਤਾ ਗਿਆ ਇਹ ਕਿੱਤਾ ਆਮਦਨ ਵੀ ਬਹੁਤ ਜ਼ਿਆਦਾ ਦੇ ਦਿੰਦਾ ਹੈ। ਘੋੜੇ ਘੋੜੀਆਂ ਪਾਲਣ ਵਾਲੇ ਕਿਸਾਨ ਤਕਨੀਕੀ ਪੱਖੋਂ ਬਹੁਤ ਅਗਾਂਹਵਧੂ ਸੋਚ ਦੇ ਮਾਲਕ ਹੁੰਦੇ ਹਨ।
ਮੇਰਾ ਨਾਮ ਹਰਮੀਤ ਸਿੰਘ ਹੈ, ਪਿੰਡ ਬਰਕੰਦੀ, ਜ਼ਿਲ੍ਹਾ ਮੁਕਤਸਰ। ਮੈਂ ਆਪਦੇ ਪਹਿਲਾਂ ਸ਼ੁਰੂ ਤੋਂ ਹੀ ਜਦ ਆਪਦੇ ਦਾਦਾ ਜੀ ਨੂੰ ਵੇਖ ਕੇ ਅਤੇ ਸ਼ੋਆਂ ਵਿੱਚ ਜਾਂਦੇ ਸੀ ਅਤੇ ਮੰਡੀਆਂ ਵਿੱਚ ਜਾਂਦੇ ਸੀ, ਉੱਥੋਂ ਵੇਖ ਕੇ ਆਪਦਾ ਅਪਣਾਇਆ ਘੋੜਿਆਂ ਦਾ ਬਿਜ਼ਨਸ ਅਤੇ ਆਪਦਾ ਫਾਰਮ ਵਧੀਆ ਬਣਾਇਆ। ਸਭ ਤੋਂ ਪਹਿਲਾਂ ਮੈਂ ਸੁਲਤਾਨ ਘੋੜਾ ਲਿਆ ਸੀਗਾ ਅਤੇ ਉਹ ਕਾਫੀ ਫੇਮਸ ਹੋਇਆ। ਸੁਲਤਾਨ ਘੋੜੇ ਨੇ ਮੈਨੂੰ ਕਾਫੀ ਇਨਕਮ ਵੀ ਦਿੱਤੀ ਅਤੇ ਕਾਫੀ ਮੈਨੂੰ ਨਾਮ ਵੀ ਬਣਾਇਆ। ਉਸ ਤੋਂ ਬਾਅਦ ਮੈਂ ਬੱਚੇ ਵੀ ਕਈ ਤਿਆਰ ਕੀਤੇ ਅਤੇ ਆਪਦੇ ਸਟੱਡ ਫਾਰਮ ਵਿੱਚ ਵਧੀਆ ਆਪਦੇ ਮਾਰਵਾੜੀ ਜਾਨਵਰ ਤਿਆਰ ਕੀਤੇ। ਮਾਰਵਾੜੀ ਵਿੱਚ ਮੇਰੇ ਵਧੀਆ ਘੋੜੇ ਜਿਵੇਂ ਮੇਅਰ ਹੈਗੀ ਆ, ਜਿਹਨੇ ਮੇਰਾ ਚੰਗਾ ਨਾਮ ਬਣਾਇਆ, ਸੈਕਿੰਡ ਆਈ ਹੈ ਦੋ ਦੰਦ 'ਚ, ਇਹਦੀ ਬੱਚੀ ਚੈਂਪੀਅਨ ਬਣੀ ਹੈ ਸਾਰੰਗ ਖੇੜਾ। ਅਤੇ ਮੇਰੇ ਕੋਲੇ ਵਿੱਚ ਇੱਕ ਬੱਚਾ ਸੀਗਾ ਦੇਵਰਾਜ ਦਾ, ਉਹ ਮੈਂ ਰੀਸੈਂਟਲੀ ਸੇਲ ਕੀਤਾ ਮਹਾਰਾਸ਼ਟਰ। ਅਤੇ ਮੇਰੇ ਕਾਫੀ ਇਸ ਧੰਦੇ ਵਿੱਚ ਮੈਨੂੰ ਕਾਫੀ ਇਨਕਮ ਹੋਈ ਅਤੇ ਚੰਗਾ ਨਾਮ ਬਣਿਆ। ਜਿਵੇਂ ਬਾਹਰਲੀਆਂ ਸਟੇਟਾਂ ਵਿੱਚ ਮੇਰੇ ਜ਼ਿਆਦਾ ਜਾਨਵਰ ਗਏ ਆ। ਅਤੇ ਜਿਵੇਂ ਇਸ ਤਰ੍ਹਾਂ ਅਭੀ ਥੋੜ੍ਹਾ ਚਿਰ ਹੀ ਹੋਇਆ ਮੇਰਾ ਨਵਾਬ ਇੱਧਰ ਬੰਬੇ ਗਿਆ ਅਤੇ ਹੁਣ ਵੀ ਚੰਗੇ ਮੇਰੇ ਸਟੇਬਲ ਵਿੱਚ ਨਿਊ ਬਰਨ ਹੋਏ ਆ ਬੱਚੇ ਅਤੇ ਵਧੀਆ ਆਪਦਾ ਫਾਰਮ ਚਲਾ ਰਹੇ ਆ। ਮੈਂ ਇਸ ਕੰਮ ਵਿੱਚ 5-7 ਸਾਲ ਪਹਿਲਾਂ ਇੱਕ ਘੋੜੀ ਸ਼ੁਰੂ ਕੀਤੀ, ਸ਼ੌਂਕ ਵਜੋਂ ਇੱਕ ਨੋਰਮਲ ਘੋੜੀ ਲਈ ਸੀ। ਉਸ ਤੋਂ ਬਾਅਦ ਮੇਰਾ ਸ਼ੌਂਕ ਵੱਧ ਗਿਆ ਅਤੇ ਮੈਂ ਆਪਦੇ ਫਾਰਮ ਵਿੱਚ ਹੋਰ ਜਾਨਵਰ ਵਧਾਏ, ਜਿਵੇਂ ਘੋੜਾ ਲਿਆਂਦਾ। ਘੋੜੇ ਨੇ ਵਧੀਆ ਮੇਰਾ ਹੌਸਲਾ ਅੱਗੇ ਹੌਸਲਾ ਇੰਨਾ ਵਧਾਇਆ ਕਿ ਮੈਂ ਹੋਰ ਜਾਨਵਰ ਅਗਾਂਹ ਲਏ। ਅਤੇ ਉਹ ਇੱਕ ਮੇਰਾ ਸੁਲਤਾਨ ਘੋੜਾ ਸੀ ਜੋ ਐਕਸਪਾਇਰ ਵੀ ਹੋ ਗਿਆ ਸੀਗਾ। ਅਤੇ ਬਾਕੀ ਜੇ ਮੈਂ ਇਸ ਬਾਰੇ ਧੰਦੇ ਬਾਰੇ ਗੱਲ ਕਰਾਂ ਤਾਂ ਇਹਦੀ ਸਾਂਭ ਸੰਭਾਲ ਬਾਰੇ ਮੈਂ ਵੀ ਇਹ ਨੋਰਮਲ ਡਾਈਟ ਇਹਨੂੰ ਦਿੰਦੇ ਹਾਂ, ਜਿਵੇਂ ਆਪਣਾ ਖੁਰਾਕ ਜਮੀ, ਚੌਕਰ ਵਗੈਰਾ ਤੇ ਛੋਲੇ ਮੋਠ, ਇਹ ਖੁਰਾਕ ਇਹਨਾਂ ਦੀ ਚੱਲਦੀ ਹੈ। ਜਿਵੇਂ ਜ਼ਿਆਦਾ ਜੇ ਆਪਾਂ ਖੁਰਾਕ ਇਹਦਾ ਸੰਭਾਲ ਇਸ ਦੀ ਹੈ ਵੀ ਇਹਦੀ ਨਿਗਰਾਨੀ ਰੱਖਣੀ ਪੈਂਦੀ ਹੈ ਵੀ ਜੇ ਆਪਾਂ ਓਵਰ ਡਾਈਟਿੰਗ ਜਾਂ ਇਹਨਾਂ ਦਾ ਖਾਣਾ ਬਦਲਦੇ ਹਾਂ ਤਾਂ ਇਹ ਬਿਮਾਰ ਹੁੰਦੇ ਆ, ਇਹਦਾ ਲੋਸ ਵੀ ਬਹੁਤ ਹੁੰਦਾ। ਅਤੇ ਇਹਦਾ ਟਰੀਟਮੈਂਟ ਵੀ ਮੌਕੇ 'ਤੇ ਅਸੀਂ ਹੁਣ ਕਾਫੀ ਲੰਮੇ ਸਮੇਂ ਤੋਂ ਰੱਖਦੇ ਆ ਰਹੇ ਹਾਂ ਅਤੇ ਤੁਹਾਨੂੰ ਥੋੜ੍ਹੀ ਨੌਲੇਜ ਵੀ ਹੈਗੀ ਆ ਹੁਣ ਵੀ ਆਹ ਵੀ ਟਰੀਟਮੈਂਟ ਕਰ ਲੈਂਦੇ ਹਾਂ ਅਤੇ ਬਾਕੀ ਜੇ ਲੋੜ ਪੈਂਦੀ ਡਾਕਟਰ ਵੀ ਸੱਦਦੇ ਹਾਂ। ਅਤੇ ਇਸ ਧੰਦੇ ਵਿੱਚ ਇਹੀ ਮੇਨ ਹੈ ਵੀ ਜਿਹੜਾ ਘੋੜੀਆਂ ਰੱਖਣ ਦਾ ਅੱਗੇ ਆਉਣਾ ਚਾਹੁੰਦਾ, ਨਵਾਂ ਘੋੜੀ ਰੱਖਦਾ, ਉਹਨੂੰ ਇੱਕ ਘੋੜੀ ਲੈ ਕੇ, ਘੋੜੀ ਗੱਭਣ ਜਮਾਂ ਹੋਵੇ, ਬਰੀਡਿੰਗ ਵਾਸਤੇ ਤਿਆਰ ਹੋਵੇ, ਉਹ ਘੋੜੀ ਲੈ ਕੇ ਉਹਦੇ ਬੱਚੇ ਸੇਲ ਕਰਕੇ ਅਤੇ ਉੱਥੋਂ ਸ਼ੁਰੂ ਕਰਨਾ ਚਾਹੀਦਾ। ਅਤੇ ਪਹਿਲਾਂ ਵੀ ਜ਼ਿਆਦਾ ਮਹਿੰਗਾ ਜਾਨਵਰ ਨਹੀਂ ਲੈਣਾ ਚਾਹੀਦਾ, ਕਿਉਂਕਿ ਹੌਲੀ ਫਰੀ ਵੱਲ ਆ ਜਾਂਦਾ ਅਤੇ ਇਸ ਤੋਂ ਵੱਲ ਆਉਣ ਤੋਂ ਬਾਅਦ ਆਪਾਂ ਹੋਰ ਆਪਦਾ ਬਿਜ਼ਨਸ ਕਰ ਸਕਦੇ ਹਾਂ ਅਤੇ ਚੰਗੇ ਬੱਚੇ ਆਪਦੇ ਜਾਂ ਘੋੜੇ ਆਪਦੇ ਸਟੇਬਲ ਵਿੱਚ ਰੱਖ ਸਕਦੇ ਹਾਂ।
ਮੇਰਾ ਨਾਮ ਹਰਬੀਰ ਸਿੰਘ ਹੈ, ਪਿੰਡ ਬਰਕੰਦੀ, ਜ਼ਿਲ੍ਹਾ ਮੁਕਤਸਰ ਸਾਹਿਬ। ਅਤੇ ਮੇਰਾ ਜਿਹੜਾ ਬ੍ਰਦਰ ਹੈ, ਦੋਨੋਂ ਅਸੀਂ ਬ੍ਰਦਰ ਮਿਲ ਕੇ ਘੋੜੀਆਂ ਦਾ ਸ਼ੌਂਕ ਰੱਖਦੇ ਹਾਂ। ਅਤੇ ਪਹਿਲਾਂ ਤੋਂ ਸਾਡੇ ਪੜਦਾਦਾ ਜੀ ਸੀ, ਉਹ ਸਰਦਾਰ ਬਲਵੀਰ ਸਿੰਘ ਸਰਪੰਚ ਸੀ, ਉਹਨਾਂ ਤੋਂ ਉਹ ਘੋੜੀਆਂ ਰੱਖਦੇ ਸੀ। ਅਤੇ ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਉਹ ਖੇਤੀਬਾੜੀ ਦਾ ਸ਼ੌਂਕ ਰੱਖਦੇ ਸੀ। ਉਸ ਤੋਂ ਬਾਅਦ ਸਾਨੂੰ ਵੀ ਉਸ ਤਰ੍ਹਾਂ ਵੀ ਜਿਵੇਂ ਦੁਬਾਰਾ ਮੇਲਿਆਂ 'ਤੇ ਜਾਣ ਕਰਕੇ ਸਾਨੂੰ ਸ਼ੌਂਕ ਪਿਆ ਘੋੜੀਆਂ ਦਾ ਰੱਖਣ ਦਾ। ਅਸੀਂ ਸ਼ੁਰੂ ਤੋਂ ਇੱਕ ਘੋੜੀ ਤੋਂ ਸਟਾਰਟ ਕੀਤਾ ਅਤੇ ਸਟਾਰਟ ਘੋੜੀ ਉਸ ਤੋਂ ਬਾਅਦ ਚੰਗਾ ਸਾਨੂੰ ਪ੍ਰੋਫਿਟ ਮਿਲਿਆ। ਇੱਕ ਘੋੜਾ ਆਇਆ ਸਾਡੇ ਕੋਲੇ ਸੁਲਤਾਨ ਨਾਮ, ਕਾਫੀ ਫੇਮਸ ਹੋਇਆ, ਚੰਗਾ ਉਹਨੇ ਸਾਨੂੰ ਪ੍ਰੋਫਿਟ ਦਿੱਤਾ। ਅਤੇ ਉਸ ਤੋਂ ਬਾਅਦ ਹੁਣ ਅਸੀਂ ਮਾਰਵਾੜੀ ਵਿੱਚ ਬਰੀਡ ਚੰਗੀਆਂ ਘੋੜੀਆਂ, ਚੰਗੇ ਸਟੇਬਲ ਵਿੱਚ ਚੰਗੇ ਜਾਨਵਰ ਸੁਧਾਰ ਕੀਤਾ ਜਾਨਵਰਾਂ ਦਾ। ਸਾਡੇ ਕੋਲ ਮੇਅਰ ਹੈ, ਕੋਇਲ ਹੈ। ਅਤੇ ਉਸ ਤੋਂ ਬਾਅਦ ਅਸੀਂ ਉਹਦੀ ਬੱਚੀ ਜਿਹੜੀ ਸਾਰੰਗਖੇੜੇ ਗੁਜਰਾਤ ਸੇਲ ਹੋਈ, ਉਹ ਚੰਗਾ ਉਹਨੇ ਕੰਪੀਟੀਸ਼ਨ ਜਿੱਤੀ। ਅਤੇ ਉਸ ਤੋਂ ਬਾਅਦ ਚੰਗਾ ਸਾਡਾ ਹੌਸਲਾ ਹੋਰ ਵਧਿਆ। ਚੰਗੇ ਅਸੀਂ ਜਾਨਵਰ ਜਿਵੇਂ ਇੱਕ ਜੈਕਸਨ ਬੱਚਾ ਲਿਆ, ਉਹਨੇ ਚੰਗਾ ਸਾਨੂੰ ਹੁਣ ਤਿਆਰ ਹੋ ਰਿਹਾ ਸਾਡੇ ਫਾਰਮ 'ਚ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਬਰਕੰਦੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮੈਂ ਵੀ ਜਿਹੜਾ ਘੋੜੀਆਂ ਪਾਲਣ ਦਾ ਕੰਮ ਕਰਦਾ ਹਾਂ। ਸ਼ੁਰੂ ਦੇ ਵਿੱਚ ਮੈਂ ਪਹਿਲਾਂ ਇੱਕ ਜਿਹੜੀ ਆ ਛੋਟਾ ਬੱਚਾ ਵਛੇਰੀ ਲਈ ਸੀ। ਸਾਡੇ ਪਿੰਡ ਦੇ ਵਿੱਚ ਕਾਫੀ ਲੋਕਾਂ ਨੂੰ ਜਿਹੜਾ ਸ਼ੌਂਕ ਹੈ, ਕਾਫੀ ਲੋਕ ਜਿਹੜੇ ਘੋੜੀਆਂ ਪਾਲਣ ਦਾ ਕੰਮ ਕਰਦੇ ਆ। ਉਹਨਾਂ ਨੂੰ ਦੇਖ ਕੇ ਮੈਨੂੰ ਵੀ ਲੱਗਦਾ ਸੀ ਕਿ ਮੈਂ ਵੀ ਜਿਹੜਾ ਇਹ ਕਾਫੀ ਵਧੀਆ ਕੰਮ ਹੈ, ਮੈਂ ਵੀ ਕਰਾਂ। ਜਦੋਂ ਉਹ ਰਾਈਡਿੰਗ ਕਰਦੇ ਸੀ ਜਾਂ ਬਾਹਰ ਅੰਦਰ ਲੈ ਕੇ ਜਾਂਦੇ ਸੀ ਤਾਂ ਮੈਨੂੰ ਕਾਫੀ ਅੱਛਾ ਲੱਗਦਾ ਸੀ ਉਹਨਾਂ ਨੂੰ ਦੇਖ ਕੇ, ਅਤੇ ਮੇਰਾ ਵੀ ਮਨ ਕੀਤਾ ਵੀ ਮੈਂ ਵੀ ਇੱਕ ਜਿਹੜੀ ਘੋੜੀ ਰੱਖਾਂ। ਮੈਂ ਛੋਟਾ ਬੱਚਾ ਇੱਕ ਲਿਆ, ਮਾਰਵਾੜੀ ਨਸਲ ਦੀ ਵਛੇਰੀ ਲਈ, ਉਹਦੀ ਸਾਂਭ ਸੰਭਾਲ ਕੀਤੀ 2 ਸਾਲ। ਉਸ ਤੋਂ ਬਾਅਦ ਉਹ ਜਿਹੜੀ ਹੈਗੀ ਆ ਉਹਦੀ ਹੋਰ ਬਰੀਡਿੰਗ ਦਾ ਸੁਧਾਰ ਕਰਨ ਵਾਸਤੇ ਮੈਂ ਜਿਹੜੀ ਘੋੜੀ ਮੈਟ ਕਰਾਈ ਵਧੀਆ ਘੋੜੇ ਤੋਂ, ਉਸ ਤੋਂ ਬਾਅਦ ਉਹ ਜਿਹੜਾ ਸੂ ਕੇ ਉਹਨੇ ਬੱਚਾ ਦਿੱਤਾ, ਇੱਕ ਵਛੇਰੀ ਦਿੱਤੀ। ਹੁਣ ਇਸ ਟਾਈਮ ਮੇਰੇ ਕੋਲੇ ਦੋ ਨੇ, ਇੱਕ ਘੋੜੀ ਹੈ, ਇੱਕ ਉਸਦੀ ਜਿਹੜੀ ਵਛੇਰੀ ਹੈ, 10-11 ਮੰਥ ਦੀ ਹੈਗੀ ਹੈ। ਅਤੇ ਵਧੀਆ ਮੈਂ ਜਿਹੜਾ ਇਸ ਕੰਮ ਦੇ ਵਿੱਚ ਹੈ ਅਤੇ ਇਹਨੂੰ ਚਲਾ ਰਿਹਾ। ਮੇਰੇ ਘਰ ਦੇ ਪਰਿਵਾਰ ਦੇ ਵਿੱਚ ਮੇਰੇ ਚਾਚਾ ਜੀ, ਉਹਨਾਂ ਦਾ ਬੇਟਾ ਇਸ ਕੰਮ ਦੇ ਵਿੱਚ ਮੇਰਾ ਪੂਰਾ ਸਾਥ ਦਿੰਦੇ ਆ। ਨਾਲ ਅਸੀਂ ਖੇਤੀਬਾੜੀ ਦਾ ਕੰਮ ਵੀ ਕਰਦੇ ਹਾਂ ਜੀ, ਅਤੇ ਸਾਰਾ ਜਿਹੜਾ ਵਧੀਆ ਤਰੀਕੇ ਨਾਲ ਅਸੀਂ ਚਲਾ ਰਹੇ ਹਾਂ। ਬਹੁਤ ਵਧੀਆ ਸ਼ੌਂਕ ਹੈ ਅਤੇ ਇਹ ਸਾਰੇ ਜਿਹੜਾ ਵੀ ਕੋਈ ਉਤਸ਼ਾਹਿਤ, ਜਿਹੜਾ ਵੀ ਕੋਈ ਇਹ ਕੰਮ ਨੂੰ ਕਰਨਾ ਚਾਹੁੰਦਾ ਅਤੇ ਉਹ ਵਧੀਆ ਲੈਵਲ ਤੋਂ ਇਹਨੂੰ ਸਟਾਰਟ ਕਰਕੇ ਵਧੀਆ ਬਰੀਡਿੰਗ ਵੱਲ ਚੰਗੇ ਜਾਨਵਰ ਰੱਖੇ ਅਤੇ ਜਿਹੜਾ ਹੈਗਾ ਉਹ ਚੰਗੀ ਘੋੜੀ ਲੈ ਕੇ ਚੰਗੇ ਘੋੜੇ ਤੋਂ ਮੈਟ ਕਰਾਵੇ, ਫਿਰ ਹੀ ਉਹਨੂੰ ਜਿਹੜਾ ਇਸ ਧੰਦੇ ਦੇ ਵਿੱਚੋਂ ਪ੍ਰੋਫਿਟ ਆ ਸਕਦਾ। ਅਤੇ ਇਹਨੂੰ ਕੰਮ ਨੂੰ ਵਧੀਆ ਹਾਈ ਲੈਵਲ 'ਤੇ ਕਰਨਾ ਚਾਹੀਦਾ ਹੈ ਵੀ ਜਿਹੜਾ ਵਧੀਆ ਘੋੜੇ ਤੋਂ ਮੈਟ ਕਰਾਵਾਂਗੇ ਤਾਂ ਉਹ ਵਧੀਆ ਬੱਚਾ ਆਊਗਾ, ਉਹਦੀ ਬਰੀਡ ਹੋਰ ਸੁਧਰੂਗੀ। ਉਸ ਤੋਂ ਬਾਅਦ ਜਦੋਂ ਉਹ ਬੱਚਾ ਤਿਆਰ ਕਰਕੇ ਅਸੀਂ ਕਿਸੇ ਹੋਰ ਘੋੜੇ ਤੋਂ ਮਿਲਾਵਾਂਗੇ ਤਾਂ ਉਹ ਜਿਹੜੀ ਹੋਰ ਬਰੀਡ ਜਿਹੜੀ ਉਸ ਤੋਂ ਵੀ ਜ਼ਿਆਦਾ ਸੁਧਾਰ ਹੋਊਗਾ। ਆਪਣਾ ਪੰਜਾਬ ਹੈ ਜਿਹੜਾ, ਇਹ ਬਹੁਤ ਬਰੀਡ ਵੱਲ ਸੁਧਾਰ ਕਰਨ ਜਾ ਰਿਹਾ। ਜਿਹੜੀ ਮਾਰਵਾੜੀ ਨਸਲ ਦੀ ਬਰੀਡ ਹੈ, ਇਹ ਪਹਿਲਾਂ ਰਾਜਸਥਾਨ ਦੀ ਬਰੀਡ ਸੀ ਅਤੇ ਹੁਣ ਜਿਹੜਾ ਇਹ ਪੰਜਾਬ ਇਸ ਦੇ ਵਿੱਚ ਬਹੁਤ ਅੱਗੇ ਜਾ ਰਿਹਾ ਹੈਗਾ ਮਾਰਵਾੜੀ ਨਸਲ ਦੇ ਵਿੱਚ।
ਮੈਂ ਡਾਕਟਰ ਬਲਜਿੰਦਰ ਸਿੰਘ ਬਰਾੜ, ਮੁੱਖ ਖੇਤੀਬਾੜੀ ਅਫਸਰ, ਸ੍ਰੀ ਮੁਕਤਸਰ ਸਾਹਿਬ। ਅੱਜ ਅਸੀਂ ਬਰਕੰਦੀ ਦੇ ਵਿੱਚ ਆਏ ਹਾਂ। ਇੱਥੇ ਇਸ ਸਟੱਡ ਫਾਰਮ ਦੇ ਮਾਲਕ ਹਰਮੀਤ ਸਿੰਘ ਬਰਕੰਦੀ, ਜੋ ਕਿ ਪਿਛਲੇ ਕਾਫੀ ਸਮੇਂ ਦੇ ਉੱਤੋਂ ਘੋੜੀਆਂ ਪਾਲਦੇ ਹੈ, ਘੋੜੀਆਂ ਦਾ ਕੰਮ ਜਿਹੜਾ ਪਾਲਣ ਦਾ ਬਹੁਤ ਹੀ ਵਧੀਆ ਸ਼ੌਂਕ ਦੇ ਨਾਲ ਕਰ ਰਹੇ ਹੈ। ਇਹਨਾਂ ਨੇ ਆਪਦੇ ਸਟੱਡ ਫਾਰਮ ਦੇ ਵਿੱਚ ਮਾਰਵਾੜੀ ਜਿਹੜੀਆਂ ਘੋੜੀਆਂ ਉਹਨਾਂ ਨੂੰ ਪਹਿਲ ਦਿੱਤੀ ਹੋਈ ਹੈ ਔਰ ਦੇਖਿਆ ਕਿ ਇਹਦੇ ਕੋਲੇ ਬਹੁਤ ਹੀ ਵਧੀਆ ਨਸਲ ਦੇ ਜਿਹੜਾ ਜਾਨਵਰ ਹਨ। ਔਰ ਜਿਹੜਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ, ਇੱਥੇ ਕਾਫੀ ਲੋਕ ਜਿਹੜੇ ਘੋੜੀਆਂ ਪਾਲਣ ਦਾ ਕੰਮ ਕਰਦੇ ਹੈ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ 16-17 ਦੇ ਕਰੀਬ ਸਟੱਡ ਫਾਰਮ ਹੋਣਗੇ ਜੋ ਕਿ ਘੋੜੇ ਘੋੜੀਆਂ ਪਾਲਣ ਦਾ ਜਿਹੜਾ ਕੰਮ ਬੜੇ ਸ਼ੌਂਕ ਦੇ ਨਾਲ ਕਰ ਰਹੇ ਹੈ। ਸੋ ਅੱਜ ਜਿਹੜਾ ਹਰਮੀਤ ਸਿੰਘ ਆ ਜਿਹੜਾ, ਇਹਨਾਂ ਨੇ ਵੀ 7-8 ਘੋੜੀਆਂ ਰੱਖੀਆਂ ਹੋਈਆਂ, ਸਾਰੀਆਂ ਘੋੜੀਆਂ ਜਿਹੜੀਆਂ ਬਹੁਤ ਹੀ ਵਧੀਆ ਨਸਲ ਦੀਆਂ। ਅਤੇ ਇਸੇ ਤਰ੍ਹਾਂ ਇਹਨਾਂ ਦੀ ਪ੍ਰੇਰਨਾ ਦੇ ਨਾਲ ਜਿਹੜੇ ਬਾਕੀ ਕਿਸਾਨ ਹੈ ਉਹ ਵੀ ਕਾਫੀ ਪ੍ਰੇਰਿਤ ਹੋ ਕੇ ਇਹ ਧੰਦੇ ਨੂੰ ਕੰਮ ਕਰਨਾ ਚਾਹੁੰਦੇ ਹੈ। ਮੈਂ ਬਾਕੀ ਦੇ ਜਿਹੜੇ ਕਿਸਾਨ ਵੀਰ ਹੈ ਉਹਨਾਂ ਨੂੰ ਵੀ ਇਹੀ ਅਪੀਲ ਕਰਦਾ ਕਿ ਇਕੱਲੀ ਖੇਤੀ ਦੇ ਨਾਲ ਨਾਲ ਜੇ ਆਪਾਂ ਸਹਾਇਕ ਧੰਦੇ, ਚਾਹੇ ਉਹ ਬੱਕਰੀਆਂ ਪਾਲਣਾ ਹੈ, ਭੇਡਾਂ ਪਾਲਣਾ ਹੈ, ਸੂਰ ਪਾਲਣਾ ਜਾਂ ਕੋਈ ਹੋਰ ਧੰਦੇ, ਸ਼ਹਿਦ ਦੀਆਂ ਮੱਖੀਆਂ ਪਾਲਣਾ ਜਾਂ ਇਹ ਸਟੱਡ ਫਾਰਮਾਂ ਜਿਵੇਂ ਘੋੜੀਆਂ ਪਾਲਣਾ, ਸੋ ਸਹਾਇਕ ਧੰਦੇ ਨਾਲ ਕਰਨੇ ਜਿਹੜੀ ਸਮੇਂ ਦੀ ਜਿਹੜੀ ਮੁੱਖ ਲੋੜ ਹੈ। ਸੋ ਆਪਾਂ ਆਪਦੀ ਆਮਦਨ ਦੇ ਜਿਹੜੇ ਵਸੀਲੇ ਵਧਾਉਣ ਦੇ ਲਈ ਜਿਹੜਾ ਸਹਾਇਕ ਧੰਦੇ ਕਰਨਾ ਜਿਹੜਾ ਬਹੁਤ ਹੀ ਜ਼ਰੂਰੀ ਹੈ।
ਮੈਂ ਡਾਕਟਰ ਰੋਹਿਤ ਗੁਪਤਾ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸੈਂਟਰ ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ ਤੋਂ ਬਤੌਰ ਅਸਿਸਟੈਂਟ ਪ੍ਰੋਫੈਸਰ ਪਸ਼ੂ ਵਿਗਿਆਨ ਆਪਣੀ ਸੇਵਾ ਨਿਭਾ ਰਿਹਾ ਹੂੰ। ਕਿਸਾਨ ਵੀਰੋ, ਜਿਹੜਾ ਵੀ ਘੋੜਾ ਜਿਹੜਾ ਜਾਨਵਰ ਹੈ, ਇੱਕ ਬਹੁਤ ਵਧੀਆ ਕਿਸਮ ਦਾ ਜਾਨਵਰ ਹੁੰਦਾ ਹੈ। ਲੋਕ ਹੀ ਉਸ ਨੂੰ ਸ਼ੌਕ ਦੇ ਤੌਰ 'ਤੇ ਪਾਲਦੇ ਹਨ, ਲੇਕਿਨ ਅੱਜ ਦੇ ਦੌਰ ਵਿੱਚ ਇਸ ਨੂੰ ਆਪਾਂ ਖੇਤੀਬਾੜੀ ਦੇ ਖੇਤੀਬਾੜੀ ਦੇ ਨਾਲ ਸਹਾਇਕ ਧੰਦੇ ਦੇ ਤੌਰ 'ਤੇ ਵੀ ਇਸ ਨੂੰ ਵਧਾ ਸਕਦੇ ਹਾਂ। ਬੇਸਿਕਲੀ ਜਿਹੜੇ ਆਪਾਂ ਦੇਖਦੇ ਹਾਂ ਕਿ ਘੋੜੇ ਨੂੰ ਆਪਾਂ ਕੰਮ ਕਾਜ ਦੇ ਲਈ ਤੇ ਢੋਆ ਢੁਆਈ ਦੇ ਲਈ ਤੇ ਖੇਡਾਂ ਵਾਸਤੇ ਉਪਯੋਗ ਕਰਦੇ ਹਾਂ। ਅੱਜ ਕੱਲ੍ਹ ਜਿਹੜੀ ਬਹੁਤ ਵਧੀਆ ਤਰੀਕੇ ਦੀ ਨਸਲਾਂ ਆ ਗਈਆਂ, ਆਪਣੇ ਪੂਰੇ ਆਪਣੇ ਇੰਡੀਆ ਦੀ ਗੱਲ ਕरें, ਆਪਣੇ ਭਾਰਤ ਦੀ ਗੱਲ ਕरें ਤਾਂ ਲਗਭਗ 7 ਤੋਂ 8 ਨਸਲ ਆਪਾਂ ਘੋੜੇ ਦੀ ਪਾਲਤੇ ਹਾਂ, ਜਿਹੜੀ ਆਪਣੀ ਭਾਰਤ ਦੀ ਦੇਸੀ ਨਸਲ ਹੁੰਦੀ ਹੈ। ਆਪਣਾ ਪੰਜਾਬ ਦੀ ਗੱਲ ਕरें ਤਾਂ ਪੰਜਾਬ ਵਿੱਚ ਆਪਾਂ ਮਾਰਵਾੜੀ ਨਸਲ ਹੋ ਗਈ, ਕਾਠੀਆਵਾੜੀ ਨਸਲ ਹੋ ਗਈ ਤੇ ਨੂਕਰਾ ਨਸਲ, ਇਹਨਾਂ ਦੀ ਵਰਤੋਂ ਜ਼ਿਆਦਾ ਹੁੰਦੀ ਹੈ। ਨੂਕਰਾ ਨਸਲ ਜਿਹੜੀ ਆਪਾਂ ਦੇਖਦੇ ਹਾਂ ਕਿ ਚਿੱਟੇ ਰੰਗ ਦੀ ਨਸਲ ਹੁੰਦੀ ਹੈ, ਜਿਹੜੀ ਉਸਦੀ ਚਮੜੀ ਹੁੰਦੀ ਹੈ ਉਹ ਥੋੜ੍ਹੀ ਜਿਹੀ ਗੁਲਾਬੀ ਰੰਗ ਦੀ ਹੁੰਦੀ ਹੈ। ਉਸ ਦੀ ਵਰਤੋਂ ਲੋਕ ਬਹੁਤ ਕਰਦੇ ਹੈ, ਉਸ ਨੂੰ ਬਹੁਤ ਪਪੂਲਰ ਹੋ ਚੁੱਕੀ ਹੈ ਆਪਣੇ ਇੱਥੇ ਪੰਜਾਬ ਵਿੱਚ। ਤੇ ਵਧੀਆ ਕਿਸਮ ਦੀ ਜਿਹੜੀ ਘੋੜੇ ਦੀ ਨਸਲ ਹੈ ਉਹ ਮਾਰਵਾੜੀ ਨਸਲ ਹੁੰਦੀ ਹੈ, ਬਹੁਤ ਵਧੀਆ ਨਸਲ ਹੈ। ਜਿਹੜਾ ਮਾਰਵਾੜ ਰੀਜਨ ਹੈ ਰਾਜਸਥਾਨ ਉੱਤੇ, ਉੱਥੇ ਉਸ ਦੀ ਪੈਦਾਇਸ਼ ਹੋਈ ਹੋਈ ਹੈ। ਨਾਲ ਇਸ ਘੋੜੇ ਦੀ ਕੱਦ ਕਾਠੀ ਕਾਫੀ ਵਧੀਆ ਹੁੰਦੀ ਹੈ ਤੇ ਰੰਗ ਇਸ ਦਾ ਭੂਰਾ ਤੇ ਗੁਲਾਬੀ ਰੰਗ ਹੁੰਦਾ ਹੈ ਔਰ ਲਗਭਗ ਇਸ ਦੀ ਉਚਾਈ ਵੀ ਵਧੀਆ ਹੁੰਦੀ ਹੈ, ਲਗਭਗ 69 ਤੋਂ 70 ਇੰਚ ਦੇ ਕਰੀਬ ਇਸ ਦੀ ਲੰਬਾਈ ਹੋ ਜਾਂਦੀ ਹੈ। ਇਸਕੇ ਬਾਅਦ ਦੂਜੀ ਜਿਹੜੀ ਨਸਲ ਹੈ ਕਾਠੀਆਵਾੜੀ ਨਸਲ, ਜਿਹੜੀ ਮੁੱਖਤः ਜਿਹੜੀ ਗੁਜਰਾਤ ਦੀ ਨਸਲ ਹੈ। ਇਹ ਬੇਸਿਕਲੀ ਦੇਖੀ ਜਾਏ ਤਾਂ ਇਸ ਨਸਲ ਵਿੱਚ ਨਾ ਅਰਬੀ ਘੋੜੇ ਦੇ ਲੱਛਣ ਹੁੰਦੇ ਹੈ। ਅਰਬੀ ਜਿਹੜੀ ਸਾਨ ਘੋੜਾ ਹੈ ਉਸਸੇ ਇਸ ਨਸਲ ਨੂੰ ਡਿਵੈਲਪ ਕੀਤਾ ਗਿਆ ਹੁਆ ਹੈ। ਇਸ ਨਸਲ ਦੀ ਜਿਹੜੀ ਪਹਿਚਾਣ ਹੁੰਦੀ ਹੈ, ਇਸ ਦੇ ਜਿਹੜੇ ਕਾਨ ਦਾ ਜਿਹੜਾ ਕਾਰਨਰ ਹੁੰਦਾ ਹੈ, ਜਿਹੜਾ ਕਾਨ ਹੁੰਦਾ ਹੈ ਉੱਪਰਲੇ ਥਾਂ ਉੱਤੇ ਥੋੜ੍ਹਾ ਜਿਹਾ ਮੁੜਾ ਹੁੰਦਾ ਹੈ ਅੰਦਰਲੇ ਪਾਸੇ, तो ਇਹ ਕਾਠੀਆਵਾੜੀ ਘੋੜੇ ਦੀ ਪਹਿਚਾਣ ਹੁੰਦੀ ਹੈ। तो ਇਹ ਮੁੱਖਤः ਤਿੰਨ ਘੋੜੇ ਹੈ ਜਿਹੜੇ ਨੁਕਰਾ ਨਸਲ ਹੋ ਗਈ, ਕਾਠੀਆਵਾੜੀ ਨਸਲ ਹੋ ਗਈ ਤੇ ਮਾਰਵਾੜੀ ਨਸਲ, ਜਿੱਥੇ ਪੰਜਾਬ ਵਿੱਚ ਆਪਾਂ ਪਾਲਤੇ ਹੈ। ਔਰ ਇਹ ਜਿਹੜੀ ਨਸਲ ਹੈ ਇਹ ਆਪਾਂ ਪਸ਼ੂ ਜਿਹੜੀ ਘੋੜ ਦੌੜ ਹੁੰਦੀ ਹੈ ਤੇ ਸਵਾਰੀ ਵਾਸਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਦਾ ਉਪਯੋਗ ਕਰ ਸਕਦੇ ਹਾਂ। ਬਹੁਤ ਵਧੀਆ ਨਸਲ ਹੁੰਦੀ ਹੈ ਇਹ।
ਜਿਵੇਂ ਹੁਣ ਪੰਜਾਬ ਵਿੱਚ ਆ, ਪੰਜਾਬ ਵਿੱਚ ਤਿੰਨ ਬਰੀਡਿੰਗ ਅਭੀ ਚੱਲੀ ਜਾਂਦੀਆਂ, ਜਿਵੇਂ ਨੁਕਰਾ, ਮਾਰਵਾੜੀ, ਥੈਰੋਂ ਵੀ ਹੈਗੇ ਆ, ਥੈਰੋਂ ਘੱਟ ਹੈ। ਅਤੇ ਮਾਰਵਾੜੀ ਵਿੱਚ ਕਰੇਜ ਇਸ ਟਾਈਮ ਜ਼ਿਆਦਾ ਆ, ਜਿਵੇਂ ਸ਼ੋਜ਼ ਹੁੰਦੇ ਆ ਆਲ ਇੰਡੀਆ, ਗੁਜਰਾਤ, ਮਹਾਰਾਸ਼ਟਰਾ ਅਤੇ ਰਾਜਸਥਾਨ। ਜਿਹੜੀ ਮਾਰਵਾੜੀ ਬਰੀਡ ਹੈ, ਰਾਜਸਥਾਨ ਦੀ ਬਰੀਡ ਹੈ। ਉਹਨਾਂ ਨੇ ਇਸ ਲਾਈਨ ਨੂੰ ਪ੍ਰਮੋਟ ਕਰਕੇ ਸਾਰੇ ਸ਼ੋਜ਼ ਕਰਵਾਏ ਅਤੇ ਇਸ ਲਾਈਨ ਨੂੰ ਬਹੁਤ ਪ੍ਰਮੋਟ ਕੀਤਾ ਅਤੇ ਚੰਗੇ ਸਟੈਲੀਅਨ ਬਣਾਏ, ਜਿਵੇਂ ਅਲੀਸ਼ਾਨ ਘੋੜਾ ਚੱਲਿਆ ਸੀਗਾ ਮਾਰਵਾੜੀ ਵਿੱਚ। ਅਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਘੋੜੇ ਆਏ, ਜਿਵੇਂ ਪੰਜਾਬ ਵਿੱਚ ਹੁਣ ਬਹੁਤ ਵਧੀਆ ਸਟੈਲੀਅਨ ਚੱਲ ਰਹੇ ਆ, ਜਿਹਦੇ ਕਰਕੇ ਪੰਜਾਬ ਬਹੁਤ ਅੱਗੇ ਚੱਲ ਰਿਹਾ ਬਾਹਲੀਆਂ ਦੂਜੀਆਂ ਸਟੇਟਾਂ ਨਾਲੋਂ। ਪੰਜਾਬ ਵਿੱਚ ਜਿਵੇਂ ਬਹੁਤ ਵਧੀਆ ਘੋੜੇ ਜਿਵੇਂ ਸ਼ਾਨ, ਦੇਵਰਾਜ ਅਤੇ ਕਾਲਾ ਕੈਂਟਾ, ਇਹ ਪੰਜਾਬ ਨੂੰ ਅੱਗੇ ਲੈ ਕੇ ਆਏ ਆ ਅਤੇ ਇਹਦੀ ਬਰੀਡਿੰਗ ਵਧੀਆ ਚੱਲ ਰਹੀ ਹੈ। ਬਾਹਰਲੇ ਸਟੇਟਾਂ ਤੋਂ ਵੀ ਇੱਧਰ ਲੋਕ ਆਉਂਦੇ ਆ ਘੋੜੀਆਂ ਬਰੀਡਿੰਗ ਵਾਸਤੇ ਅਤੇ ਬਾਕੀ ਇਹਨਾਂ ਘੋੜਿਆਂ ਦੀ ਡਿਮਾਂਡ ਵੀ ਹੈਗੀ ਹੈ, ਜਿਹੜੇ ਕਿ ਬਾਹਰਲੀਆਂ ਸਟੇਟਾਂ ਵਿੱਚ ਚਲੇ ਜਾਂਦੇ ਆ ਅਤੇ ਆਪਾਂ ਨੂੰ ਜਿਹੜੇ ਓਨਰ ਹੁੰਦੇ ਆ ਉਹਨੂੰ ਚੰਗੀ ਇਨਕਮ ਦੇ ਕੇ ਜਾਂਦੇ ਆ। ਅਤੇ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਘੋੜਿਆਂ ਦੀ ਅਤੇ ਇਹਨਾਂ ਦੇ ਘੋੜਿਆਂ ਦੇ ਕਰਕੇ ਹੀ ਪੰਜਾਬ ਅੱਗੇ ਆ ਰਿਹਾ। ਰੱਖ ਰਖਾਵ ਦੀ ਇਹਦੀ ਹੈਗੀ ਹੈ ਜੀ, ਜਿਵੇਂ ਇਸ ਦਾ ਜ਼ਿਆਦਾ ਜਿਵੇਂ ਜਮੀ ਅਤੇ ਚੋਕਰ ਦੋ ਟਾਈਮ ਅਸੀਂ ਦਿੰਦੇ ਹਾਂ ਅਤੇ ਬਾਕੀ ਜੇ ਥੋੜ੍ਹਾ ਮੂੰਗਫਲੀ ਦਾ ਨਿਰਾ ਅਤੇ ਥੋੜ੍ਹਾ ਘਣਾ ਜੇ ਪੱਠੇ ਵੀ ਪਾ ਸਕਦੇ ਹਾਂ। ਠੰਡ ਵਿੱਚ ਮੋਠ ਬਾਜਰਾ ਅਤੇ ਛੋਲੇ ਦੇਣੇ ਚਾਹੀਦੇ ਆ ਅਤੇ ਗਰਮੀਆਂ ਵਿੱਚ ਨੋਰਮਲੀ ਖੁਰਾਕ ਜਿਵੇਂ ਜਵੀਂ, ਚੋਕਰ ਇਹ ਦੇਣਾ ਚਾਹੀਦਾ। ਅਤੇ ਇਸ ਨੂੰ ਜ਼ਿਆਦਾ ਜਿਵੇਂ ਤੇਲ ਵੀ ਥੋੜ੍ਹਾ ਘਣਾ ਆਪਾਂ ਦੇ ਸਕਦੇ ਹਾਂ ਅੰਦਰ ਥੰਧਿਆਈ, ਕਿਉਂਕਿ ਇਹਦੀ ਅੰਤੜੀ ਬਹੁਤ ਲੰਮੀ ਹੁੰਦੀ ਹੈ। ਮੇਨ ਇਹਨੂੰ ਕੋਲਿਕ ਦੀ ਪ੍ਰੋਬਲਮ ਆਉਂਦੀ ਹੈ ਜਦੋਂ ਆਪਾਂ ਖਾਣੇ ਪੀਣੇ ਕਰਕੇ ਹੀ ਇਹਨਾਂ ਨੂੰ ਪੇਟ ਦਾ ਦਰਦ ਹੁੰਦਾ ਅਤੇ ਦਰਦ ਦੀ ਜੇ ਆਪਾਂ ਰੋਕਥਾਮ ਕਰਨੀ ਹੈ ਤਾਂ ਇਹਦੇ ਵਿੱਚ ਆਪਾਂ ਤੇਲ ਇਹਨੂੰ ਬਹੁਤ ਜ਼ਰੂਰੀ ਹੈ। ਤੇਲ ਮਹੀਨੇ ਬਾਅਦ, 20 ਦਿਨਾਂ ਬਾਅਦ ਥੋੜ੍ਹਾ ਥੋੜ੍ਹਾ ਦੇਣਾ ਚਾਹੀਦਾ ਕਿ ਅੰਦਰ ਠੰਡਾ ਰਹਿੰਦਾ ਅਤੇ ਇਹਨੂੰ ਕੋਲਿਕ ਦੀ ਪ੍ਰੋਬਲਮ ਨਹੀਂ ਆਉਂਦੀ। ਜਿਵੇਂ ਜੇ ਇਹਨੂੰ ਕੋਲਿਕ ਦੀ ਪ੍ਰੋਬਲਮ ਆਉਂਦੀ ਵੀ ਹੈ ਤਾਂ ਆਪਾਂ ਨੂੰ ਮੇਨ ਉਦੋਂ ਜਾਨਵਰ ਦੀ ਦੇਖ ਕੇ ਉਹਦੇ ਦਰਦ ਦਾ ਇੰਜੈਕਸ਼ਨ ਲਾ ਕੇ ਅਤੇ ਉਸਦਾ ਵੀ ਉਹਨੂੰ ਮਿੱਠਾ ਸੋਡਾ ਅਤੇ ਜਿਵੇਂ ਆਪਣਾ ਚੂਰਨ ਵਗੈਰਾ ਦੇ ਕੇ ਅਤੇ ਉਸ ਨੂੰ ਅੰਦਰੋਂ ਸਾਫ਼ ਕਰਕੇ ਅਤੇ ਇਸ ਨੂੰ ਰੋਕਥਾਮ ਕੀਤੀ ਜਾ ਸਕਦੀ ਹੈ ਕੋਲਿਕ ਦੀ ਪ੍ਰੋਬਲਮ ਨੂੰ। ਅਤੇ ਬਾਕੀ ਹੋਰ ਵੀ ਕਾਫੀ ਹੈਗੇ ਆ ਜਿਹੜੇ ਇਹਨੂੰ ਆਉਂਦੇ ਆ, ਪਰ ਮੇਨ ਇਹਨੂੰ ਜਿਹੜਾ ਰੋਗ ਆਉਂਦੇ ਆ ਇਹ ਕੋਲਿਕ ਦੀ ਆਉਂਦੀ ਹੈ ਪ੍ਰੋਬਲਮ।
ਘੋੜੇ ਘੋੜੀਆਂ ਪਾਲਣ ਦਾ ਕਿੱਤਾ ਅਮੀਰ ਅਤੇ ਸ਼ੌਕੀਨ ਲੋਕਾਂ ਦਾ ਕਿੱਤਾ ਹੈ। ਇਹਨਾਂ ਨੂੰ ਪਾਲਣ ਵਾਲੇ ਕਿਸਾਨਾਂ ਨੂੰ ਘੋੜੇ ਅਤੇ ਘੋੜੀਆਂ ਦੇ ਰੱਖ ਰਖਾਵ ਅਤੇ ਖੁਰਾਕ ਦਾ ਬਹੁਤ ਧਿਆਨ ਰੱਖਣਾ ਪੈਂਦਾ ਹੈ। ਘੋੜੇ ਘੋੜੀਆਂ ਨੂੰ ਲੱਗਣ ਵਾਲੀਆਂ ਬਿਮਾਰੀਆਂ ਅਤੇ ਹੋਰ ਮੁਸ਼ਕਲਾਂ ਦਾ ਬੜੀ ਸੂਝ-ਬੂਝ ਨਾਲ ਹੱਲ ਕੀਤਾ ਜਾਂਦਾ ਹੈ। ਨੌਜਵਾਨਾਂ ਵਿੱਚ ਇਸ ਕਿੱਤੇ ਪ੍ਰਤੀ ਜ਼ਿਆਦਾ ਖਿੱਚ ਹੁੰਦੀ ਹੈ ਅਤੇ ਉਹ ਇਸ ਕਿੱਤੇ ਨੂੰ ਬਹੁਤ ਸ਼ੌਂਕ ਅਤੇ ਮਿਹਨਤ ਨਾਲ ਕਰਦੇ ਹਨ।
ਸਟਾਰਟਿੰਗ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ, ਜਿਵੇਂ ਜਿਹੜਾ ਨਵਾਂ ਬੰਦਾ ਉਹ ਛੇਤੀ ਘਬਰਾ ਵੀ ਜਾਂਦਾ, ਕਿਉਂਕਿ ਜਿਹੜਾ ਨਵਾਂ ਬੰਦਾ ਹੁੰਦਾ ਉਹਨੂੰ ਪਹਿਲਾਂ ਦਾ ਰੱਖ ਰਖਾਅ ਦਾ ਪਤਾ ਵੀ ਨਹੀਂ ਹੁੰਦਾ ਗਾ ਅਤੇ ਉਹ ਮੇਨ ਵੀ ਕਈ ਵਾਰੀ ਇਹਨੂੰ ਕੋਲਿਕ ਦੀ ਜਿਵੇਂ ਬੰਨ ਕਹਿੰਦੇ ਹਾਂ ਆਪਾਂ ਪੰਜਾਬੀ 'ਚ, ਬੰਨ ਪੈ ਜਾਂਦਾ ਜਾਂ ਜਾਨਵਰ ਬਿਮਾਰ ਹੋ ਜਾਂਦਾ, ਕਈ ਵਾਰੀ ਬੰਨ ਪੈਣ ਨਾਲ ਜਾਨਵਰ ਦੀ ਵੀ ਲੋਸ ਹੋ ਜਾਂਦਾ। ਅਤੇ ਪਹਿਲਾਂ ਜਦੋਂ ਆਪਾਂ ਰੱਖਦੇ ਹਾਂ, ਇਹ ਮਾਰਵਾੜੀ ਦਾ ਖੇਤਰ ਹੀ ਇਹੋ ਜਿਹਾ, ਕਿਉਂਕਿ ਇਸ ਖੇਤਰ ਵਿੱਚ ਘੋੜੀਆਂ ਦਾ ਬਿਜ਼ਨਸ ਵਿੱਚ ਕੋਈ ਤੁਹਾਨੂੰ ਜਦੋਂ ਆਉਂਦੇ ਆ ਵਪਾਰੀ ਆਉਂਦੇ ਆ, ਕੋਈ ਥੋੜ੍ਹਾ ਕਰਦੇ ਆ, ਟੌਰਚ ਵੀ ਕਰਦੇ ਆ ਵੀ ਨਵੇਂ ਬੰਦੇ ਨੂੰ ਵੀ ਟੌਰਚ ਕਰਨ ਦੀ ਕੋਸ਼ਿਸ਼ ਕਰਦੇ ਆ, ਵੀ ਹੌਸਲਾ ਵੀ ਤੋੜਨ ਦੀ ਕੋਸ਼ਿਸ਼ ਕਰਦੇ ਆ, ਅਤੇ ਪਰ ਉਹ ਹੌਸਲਾ ਨਹੀਂ ਤੋੜਨਾ ਚਾਹੀਦਾ, ਲੱਗੇ ਰਹਿਣਾ ਚਾਹੀਦਾ, ਜਾਨਵਰ ਇਨਕਮ ਦੇ ਕੇ ਹੀ ਜਾਂਦਾ। ਇਹ ਜਿਵੇਂ ਮਾਰਵਾੜੀ ਤਾਂ ਜਾਨਵਰ ਬਹੁਤ ਸਿਆਣਾ ਗਿਣਿਆ ਜਾਂਦਾ ਜੀ। ਮਾਰਵਾੜੀ ਜਿਹੜੀ ਹੈ ਰਾਜਸਥਾਨ ਦੀ ਬਰੀਡ ਆ, ਇੱਧਰੋਂ ਬਹੁਤ ਹੀ ਸੀਲ ਘੋੜਿਆਂ ਵਿੱਚੋਂ ਆਉਂਦੇ ਆ। ਇਹ ਮਾਲਕ ਦੇ ਵਫਾਦਾਰ ਹੁੰਦੇ ਆ ਅਤੇ ਇਹਨਾਂ ਨੂੰ ਵੀ ਆਪਦੇ ਮਾਲਕ ਦਾ ਪੂਰਾ ਨੌਲੇਜ ਹੁੰਦੀ ਆ ਵੀ ਆਹ ਮੇਰਾ ਮਾਲਕ ਹੈ। ਇਹਨਾਂ ਨੇ ਜੋ ਟੈਂਪਰਮੈਂਟ ਇਹਨਾਂ ਦਾ ਇਹੀ ਹੈ ਵੀ ਇਹ ਹਰ ਇੱਕ ਮਾਲਕ ਨੂੰ ਦੱਸਣ ਦੀ ਵੀ ਕੋਸ਼ਿਸ਼ ਕਰਦੇ ਆ ਵੀ ਅੱਜ ਮੈਂ ਆਹ ਹੈ ਜਾਂ ਕੋਈ ਪ੍ਰੋਬਲਮ ਹੈ। ਜੇ ਮੰਨ ਲਓ ਇਹਨਾਂ ਨੂੰ ਕੋਈ ਕੋਈ ਚਿੱਚੜ ਵਗੈਰਾ ਲੱਗਿਆ ਜਾਂ ਕੋਈ ਹੋਈ ਜਿੱਥੇ ਇਹਨਾਂ ਨੇ ਉਹੋ ਜਿਹਾ ਰਿਐਕਸ਼ਨ ਕਰੀ ਜਾਣਾ। ਜੇ ਕੋਈ ਹੋਰ ਕੋਈ ਪ੍ਰੋਬਲਮ ਹੈ, ਜਿਵੇਂ ਬੰਨ ਦੀ ਪ੍ਰੋਬਲਮ ਹੈ, ਇਹਨਾਂ ਨੇ ਆਪਦੇ ਸੰਕੇਤ ਦੇ ਹੀ ਰੱਖਣੇ ਆ ਵੀ ਆਹ ਪ੍ਰੋਬਲਮ ਹੈਗੀ ਆ। ਜਾਂ ਕੋਈ ਇੱਕ ਜਾਨਵਰ ਚਲਿਆ ਜਾਂਦਾ, ਮੰਨ ਲਓ ਫਾਰਮ ਵਿੱਚ ਜਿਵੇਂ 7 ਜਾਨਵਰ ਹੈ, ਤਾਂ ਇੱਕ ਫਾਰਮ ਵਿੱਚੋਂ ਜਾਨਵਰ ਆਪਾਂ ਸੇਲ ਵੀ ਕਰਦੇ ਹਾਂ, ਤੇ ਇੱਕ ਦੇ ਸਾਰੇ ਜਾਨਵਰ ਥੋੜ੍ਹੇ ਸੈਡ ਹੁੰਦੇ ਆ, ਉਦਾਸ ਹੁੰਦੇ ਆ ਕਿ ਉਹ ਦੂਸਰਾ ਜਾਨਵਰ ਦਿਖ ਨਹੀਂ ਰਿਹਾ ਗਾ। ਜਿਵੇਂ ਮੰਨ ਲਓ ਫਾਰਮ ਵਿੱਚੋਂ ਵੀ ਇੱਕ ਜਾਨਵਰ ਬਾਹਰ ਕੱਢ ਲੈਂਦੇ ਹਾਂ, ਤੇ ਇਹਨਾਂ ਨੂੰ ਆਪਦੇ ਮਾਲਕ ਦੀ ਵਫਾਦਾਰੀ ਤੇ ਮਾਲਕ ਦੇ ਬਾਰੇ ਇਹਨੂੰ ਸਾਰੀ ਨੌਲੇਜ ਹੁੰਦੀ ਹੈ, ਮੇਰਾ ਕੌਣ ਹੈਗਾ ਮਾਲਕ। ਆਮਦਨ ਪੱਖੋਂ ਇਹ ਜਿਵੇਂ ਹੁਣ ਪੰਜਾਬ ਵਿੱਚ ਜਿਵੇਂ ਬੈਸਟ ਬਰੀਡ ਹੈ ਜੀ, ਇਸ ਟਾਈਮ ਆਪਾਂ ਪੰਜਾਬ ਲੱਕੀ ਕਹਿ ਸਕਦੇ ਹਾਂ ਕਿ ਪੰਜਾਬ ਵਿੱਚ ਹੁਣ ਸਭ ਤੋਂ ਟੌਪ ਦੇ ਘੋੜੇ ਜਿਵੇਂ 3 ਚੱਲ ਰਹੇ ਆ, ਇਹਨਾਂ ਦਾ ਨਾਮ ਵਿਕ ਰਿਹਾ ਜੀ ਤੇ ਇਹਨਾਂ ਦੀ ਮੇਟਿੰਗ ਫੀਸ ਬਹੁਤ ਹੈ। ਤੇ ਆਪਾਂ ਨੂੰ ਪੰਜਾਬ ਨੂੰ ਹੁਣ ਇਹਦਾ ਲਾਹਾ ਲੈ ਲੈਣਾ ਚਾਹੀਦਾ। ਜਿਹੜੇ ਵੀ ਬਰੀਡਿੰਗ ਦਾ ਨਵਾਂ ਰੱਖਣੇ ਚਾਹੁੰਦੇ, ਮੈਂ ਨਾ ਵੀ 2-3 ਸਾਲਾਂ 'ਚ ਹੋਰ ਬਰੀਡਿੰਗ ਆਪਣਾ ਸੁਧਾਰ ਹੋ ਜਾਊਗਾ। ਸੁਧਾਰ ਅੱਗੇ ਹੋਇਆ ਵੀ ਬਹੁਤ ਹੈ, ਤੇ ਪਰ ਆਹ ਜਿਹੜੇ ਘੋੜੇ ਆਏ ਆ, ਇਹਦੇ ਕਰਕੇ ਹੋਰ ਆਪਣੇ ਪੰਜਾਬ ਵਿੱਚ ਇਨਕਮ, ਜਿਵੇਂ ਜੰਮਦੇ ਬੱਚੇ ਬਹੁਤ ਮਹਿੰਗੇ ਮਹਿੰਗੇ ਵਿਕ ਰਹੇ ਆ ਤੇ ਬਾਹਰਲੀਆਂ ਸਟੇਟਾਂ 'ਚ ਜਾ ਰਹੇ ਆ, ਬਾਹਰਲੀਆਂ ਸਟੇਟਾਂ ਦੇ ਇੱਧਰ ਆ ਰਹੇ ਆ ਤੇ ਇੱਧਰੋਂ ਬੱਚੇ ਲੈ ਕੇ ਜਾ ਰਹੇ ਆ। ਕੁਆਲਿਟੀ ਵਿਕ ਰਹੀ ਹੈ। ਕੁਆਲਿਟੀ ਹੀ ਆਪਾਂ ਰਿਕਮੈਂਡ ਕਰਦੇ ਹਾਂ ਕਿ ਜੇ ਕੋਈ ਨਵਾਂ ਰੱਖਣਾ ਚਾਹੁੰਦਾ ਵੀ 1-2 ਜਾਨਵਰ ਰੱਖ ਲਏ, ਪਰ ਕੁਆਲਿਟੀ ਸੁਧਾਰੇ। ਕੁਆਲਿਟੀ ਹੀ ਵਿਕਦੀ ਹੈ। ਕੁਆਲਿਟੀ ਤੁਹਾਨੂੰ ਕਿਤੇ ਵੀ ਬੈਠੇ ਹੋ, ਤੁਹਾਡੇ ਘਰੇ ਆਪਣੇ ਆਪ ਹੀ ਚੱਕ ਕੇ ਲੈ ਜਾਣਗੇ ਜੇ ਕੁਆਲਿਟੀ 'ਚ ਬੰਦਾ ਬੱਚਾ ਚੰਗਾ ਤਾਂ।
ਮੈਂ ਜਿਵੇਂ ਸੁਬਾਹ ਤੋਂ ਲੈ ਕੇ ਆਉਣੇ ਆ ਤਾਂ ਦੇਖਦੇ ਹਾਂ ਪਹਿਲਾਂ ਵੀ ਇਹ ਜਾਨਵਰ ਕਿਸ ਤਰ੍ਹਾਂ ਤੰਦਰੁਸਤ ਹੈ ਜਾਂ ਕਿਸ ਤਰ੍ਹਾਂ ਐਕਟੀਵਿਟੀ ਕਰਦਾ, ਤਾਂ ਫਿਰ ਉਸ ਹਿਸਾਬ ਨਾਲ ਅਸੀਂ ਇਹਨੂੰ ਦੇਖਦੇ ਹਾਂ ਵੀ ਅਗਰ ਕੋਈ ਜਾਨਵਰ ਬਿਮਾਰ ਹੈ ਜਾਂ ਉਸ ਹਿਸਾਬ ਨਾਲ ਉਹਦਾ ਟਰੀਟਮੈਂਟ ਕਰਦੇ ਹਾਂ, ਉਹਨੂੰ ਸਹੀ ਡਾਈਟ ਦਵਾਉਂਦੇ ਹਾਂ। ਡਾਈਟ ਜਿਵੇਂ ਛੋਲੇ ਆ, ਚੋਕਰ ਹੈ ਅਤੇ ਇਹ ਸਿਆਲ ਦੀ ਡਾਈਟ ਹੈ, ਬਾਜਰਾ। ਅਤੇ ਗਰਮੀਆਂ ਵਿੱਚ ਡਾਈਟ ਦਿੰਦੇ ਹਾਂ ਅਸੀਂ ਜਮੀ ਅਤੇ ਚੋਕਰ ਦੋ ਨੋਰਮਲ ਰੱਖਦੇ ਹਾਂ, ਗਰਮੀ 'ਚ ਨਹੀਂ ਜ਼ਿਆਦਾ ਡਾਈਟ ਕਰਦੇ। ਅਸੀਂ ਜਦੋਂ ਮੇਅਰ ਲਈ ਕੰਪੀਟੀਸ਼ਨ ਮੁਕਤਸਰ ਉਦੋਂ ਲੱਗਦੇ ਸੀਗੇ, ਮੁਕਤਸਰ ਮਾਘੀ 'ਤੇ ਸ਼ੋਅ ਲੱਗਦਾ, ਉਹਦੇ 'ਚ ਅਸੀਂ ਆਪਣੀ ਮੇਅਰ ਇੱਕ ਪਾਰਟੀਸਪੇਟ ਕੀਤਾ, ਇੱਕ ਨੁਕਰੀਆਂ ਬੱਚੀਆਂ ਅਤੇ ਮੇਅਰ ਆਪਣੀ ਕੋਇਲ ਉਹ ਸੈਕਿੰਡ ਆਈ ਅਤੇ ਉਹਨੇ ਚੰਗਾ ਇਨਾਮ ਜਿੱਤਿਆ। ਘੋੜਿਆਂ ਦੀ ਮੇਨ ਇਹਨੂੰ ਕੋਲਿਕ ਦੀ ਪ੍ਰੋਬਲਮ ਆਉਂਦੀ ਹੈ। ਇਹਨਾਂ ਨੂੰ ਪ੍ਰੋਬਲਮ ਇਹਨਾਂ ਤੋਂ ਮਿੱਟੀ ਜਦੋਂ ਵੀ ਦਾਣੇ 'ਚ ਜਾਂ ਕੋਈ ਵੀ ਪੱਠਿਆਂ 'ਚ ਮਿੱਟੀ, ਇਹਨੂੰ ਸਾਫ਼ ਸੁਥਰਾ, ਇਹਨੂੰ ਖੁਰਨੀਆਂ ਸਾਫ਼ ਰੱਖਦੇ ਹਾਂ ਤਾਂ ਉਹਦੇ 'ਚੋਂ ਮਿੱਟੀ ਇਹਨਾਂ ਨੂੰ ਨਾ ਜਾਵੇ, ਉਹਦੇ ਨਾਲ ਇਹਨਾਂ ਨੂੰ ਕੋਲਿਕ ਹੋ ਜਾਂਦਾ, ਪੇਟ ਦਰਦ ਜੈਸੇ ਬੰਨ ਪੈ ਜਾਂਦਾ, ਤਾਂ ਉਹਦੇ 'ਚੋਂ ਬਚਾਉਣ ਲਈ ਅਸੀਂ ਇਹਨਾਂ ਨੂੰ ਖੁਰਨੀਆਂ ਸਾਫ਼ ਸੁਥਰਾ ਇਹਨਾਂ ਨੂੰ ਜਗ੍ਹਾ 'ਤੇ ਰੱਖਦੇ ਹਾਂ।
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ। ਮੇਰੇ ਕੋਲ ਦੋ ਘੋੜੀਆਂ ਹਨ, ਇੱਕ ਵਛੇਰੀ ਹੈ, ਇੱਕ ਘੋੜੀ ਕਹਿ ਸਕਦੇ ਹਾਂ ਆਪਾਂ। ਅਤੇ ਇਹ ਸ਼ੌਂਕ ਤਕਰੀਬਨ 5 ਸਾਲ ਤੋਂ ਹੈਗਾ। ਅਸੀਂ 5 ਸਾਲ ਤੋਂ ਰੱਖ ਰਹੇ ਹਾਂ ਘੋੜੀਆਂ ਅਤੇ ਤਕਰੀਬਨ ਇਸ ਵਿੱਚ ਅਸੀਂ ਫਾਇਦਾ ਵੀ ਦੇਖ ਸਕਦੇ ਹਾਂ ਅਤੇ ਨੁਕਸਾਨ ਵੀ ਦੇਖ ਸਕਦੇ ਹਾਂ। ਸੋ ਮੈਂ ਇੱਕ ਸਟੂਡੈਂਟ ਹਾਂ ਅਤੇ ਸਟੂਡੈਂਟ ਵੀ, ਮੇਰੇ ਕਹਿਣ ਦਾ ਮਤਲਬ ਸਟੂਡੈਂਟ ਵੀ ਰੱਖ ਸਕਦੇ ਨੇ ਘੋੜੀਆਂ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਹਰ ਬੰਦਾ ਆਪਣਾ ਸ਼ੌਂਕ ਪੂਰਾ ਕਰ ਸਕਦਾ। ਮੈਨੂੰ ਸਟੱਡੀ ਦੇ ਨਾਲ ਨਾਲ ਆਪਣਾ ਇਹ ਘੋੜੀਆਂ ਦਾ ਸ਼ੌਂਕ ਵੀ ਹੈਗਾ ਅਤੇ ਇੱਕ ਵਧੀਆ ਸ਼ੌਂਕ ਹੈਗਾ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਹਰ ਸਟੂਡੈਂਟ ਆਪਦਾ ਚਾਅ ਪੂਰਾ ਕਰ ਸਕਦਾ ਵਿਦ ਸਟੱਡੀ। ਐਂਡ ਹੋਰ ਮੈਂ ਇਸ ਬਾਰੇ ਕਹਿ ਸਕਦਾ ਹਾਂ ਕਿ ਇਸ ਨੂੰ ਕੋਈ ਇਸ ਦੀ ਮੈਨੇਜਮੈਂਟ ਕੋਈ ਬਹੁਤ ਹੀ ਔਖੀ ਨਹੀਂ ਹੈਗੀ, ਥੋੜ੍ਹਾ ਜਿਹਾ ਧਿਆਨ ਰੱਖਣ ਦੀ ਲੋੜ ਹੈਗੀ ਆ। ਅਤੇ ਜੇ ਕੋਈ ਅੱਜ ਕੱਲ੍ਹ ਮਾਡਰਨ ਟੈਕਨੋਲੋਜੀ ਦੇ ਨਾਲ ਅਸੀਂ ਬਹੁਤ ਕੁਛ, ਮਤਲਬ ਕਿ ਮੋਬਾਇਲ ਦੇ ਨਾਲ ਆਪਾਂ ਬਹੁਤ ਕੁਛ ਪਤਾ ਕਰ ਸਕਦੇ ਹਾਂ, ਆਪਾਂ ਇਹਦੇ ਸਿੰਪਟਮਸ ਨੂੰ ਜਾਣ ਸਕਦੇ ਹਾਂ। ਜੇ ਕੋਈ ਪ੍ਰੋਬਲਮ ਆਉਂਦੀ ਹੈਗੀ ਆ, ਜਿਵੇਂ ਕੋਲਿਕ ਕਹਿ ਦਿੰਦੇ ਹੈਗੇ ਆ ਵੀ ਕੋਲਿਕ ਆਮ ਹੋ ਜਾਂਦਾ ਹੈਗਾ ਘੋੜੀਆਂ ਦੇ ਵਿੱਚ, ਅਤੇ ਆਪਾਂ ਘੋੜੀ ਨੂੰ ਦੇਖ ਕੇ ਦੱਸ ਸਕਦੇ ਹਾਂ। ਆਪਾਂ ਇੰਨਾ ਕੁ ਬੰਦੇ ਨੂੰ ਐਕਸਪੀਰੀਅੰਸ ਹੋ ਜਾਂਦਾ ਵੀ ਉਹਦੇ ਆਪਾਂ ਸਿੰਪਟਮ ਨੋਟ ਕਰ ਸਕੀਏ ਅਤੇ ਆਪਾਂ ਉਸ ਨੂੰ ਜੋ ਵੀ ਉਹਦੀ ਪ੍ਰੋਬਲਮ ਹੈਗੀ ਆ ਉਸ ਨੂੰ ਆਪਾਂ ਠੀਕ ਕਰ ਸਕਦੇ ਹਾਂ।
ਬਾਕੀ ਕਿਸਾਨ ਵੀਰਾਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਉਹ ਹਰਮੀਤ ਸਿੰਘ ਦੀ ਤਰ੍ਹਾਂ ਜਿਹੜਾ ਘੋੜੀਆਂ ਪਾਲਣ ਦਾ ਹੋਵੇ, ਚਾਹੇ ਕੋਈ ਹੋਰ ਸਹਾਇਕ ਧੰਦਾ ਹੋਵੇ, ਉਹਨੂੰ ਬਹੁਤ ਹੀ ਸ਼ੌਂਕ ਦੇ ਨਾਲ ਕਰੋਗੇ, ਕਿਉਂਕਿ ਜਿੰਨਾ ਚਿਰ ਆਪਾਂ ਕਿਸੇ ਸ਼ੌਂਕ ਦੇ ਨਾਲ ਕੋਈ ਕੰਮ ਨਹੀਂ ਕਰਦੇ, ਓਨਾ ਚਿਰ ਆਪਾਂ ਨੂੰ ਸਫਲਤਾ ਨਹੀਂ ਮਿਲਦੀ ਗੀ। ਸੋ ਕਿਸੇ ਕੰਮ ਦੇ ਵਿੱਚ ਕਰਨ ਲਈ ਉਹਦੀ ਜਿਹੜੀ ਸਫਲਤਾ ਦਾ ਰਾਜ ਹੈ ਜਿਹੜਾ, ਉਹ ਬੰਦੇ ਦੀ ਦਿਲਚਸਪੀ ਹੋਣਾ ਹੈ। ਸੋ ਮੈਂ ਦੇਖਿਆ ਕਿ ਹਰਮੀਤ ਸਿੰਘ ਬਹੁਤ ਹੀ ਦਿਲਚਸਪੀ ਦੇ ਨਾਲ ਉਹਨਾਂ ਨੇ ਘੋੜੀਆਂ ਦੇ ਬਾਰੇ ਦੱਸਿਆ ਔਰ ਉਹਨੇ ਇਹ ਵੀ ਦੱਸਿਆ ਕਿ ਜਿਹੜੀਆਂ ਮਾਰਵਾੜੀ ਘੋੜੀਆਂ ਜਿਹੜੀਆਂ, ਇਹਨਾਂ ਦਾ ਜ਼ਿਆਦਾ ਸਕੋਪ ਹੈ। ਜਿਹੜੀ ਨੁਕਰੀ ਘੋੜੀ ਹੈ ਉਹਦਾ ਸਕੋਪ ਇੰਨਾ ਪੂਰਾ ਨਹੀਂ ਰਿਹਾ ਹੈਗਾ, ਉਹਦੇ ਮੁਕਾਬਲੇ ਮਾਰਵਾੜੀ ਘੋੜੀ ਜਿਹੜਾ ਉਹ ਕਾਫੀ ਕਾਮਯਾਬ ਹੈ। ਸੋ ਮੈਂ ਬਾਕੀ ਕਿਸਾਨ ਵੀਰਾਂ ਨੂੰ ਵੀ ਜਿਹੜਾ ਇਹੀ ਅਪੀਲ ਕਰਾਂ ਕਿ ਜਿਹੜਾ ਉਹ ਸਹਾਇਕ ਧੰਦਿਆਂ ਨੂੰ ਜ਼ਰੂਰ ਅਪਣਾਉਣ, ਕਿਉਂਕਿ ਸਹਾਇਕ ਧੰਦੇ ਜਿਹੜੇ ਹੈ ਇਹ ਲਗਨ ਨਾਲ ਹੀ ਹੁੰਦੇ ਆ। ਜੇ ਲਗਨ ਦੇ ਨਾਲ ਆਪਾਂ ਸਹਾਇਕ ਧੰਦਾ ਕਰਾਂਗੇ ਤਾਂ ਆਪਾਂ ਨੂੰ ਕਾਮਯਾਬੀ ਜ਼ਰੂਰ ਮਿਲਦੀ ਹੈ। ਮੈਂ ਨੌਜਵਾਨ ਕਿਸਾਨ ਵੀਰਾਂ ਨੂੰ ਅਤੇ ਬਾਕੀ ਕਿਸਾਨ ਵੀਰਾਂ ਨੂੰ ਅਪੀਲ ਕਰੂੰਗਾ ਕਿ ਉਹ ਵੀ ਜਿਹੜਾ ਸਹਾਇਕ ਧੰਦੇ ਆ ਉਹਨਾਂ ਨੂੰ ਅਪਣਾਉਣ ਅਤੇ ਆਪਦੇ ਜਿਹੜਾ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਕਰਨ। ਜਿਵੇਂ ਕਿ ਹਰਮੀਤ ਸਿੰਘ ਬੜੀ ਕਾਮਯਾਬੀ ਦੇ ਨਾਲ ਸਾਰਾ ਕੰਮ ਕਰ ਰਿਹਾ ਹੈ, ਅਤੇ ਤੁਸੀਂ ਵੀ ਜਿਹੜਾ ਇਸ ਕੰਮ ਦੇ ਵਿੱਚ ਹਿੱਸਾ ਪਾਓ ਅਤੇ ਆਪਦਾ ਕਾਮਯਾਬੀ ਨੂੰ ਹਾਸਲ ਕਰੋ।
ਬੇਸਿਕਲੀ ਆਪਾਂ ਇਹਨਾਂ ਨੂੰ ਜਦੋਂ ਆਪਾਂ ਬਰੀਡਿੰਗ ਵਾਸਤੇ ਵਰਤੋਂ ਕਰਦੇ ਹਾਂ, ਇਹਨਾਂ ਨੂੰ ਆਪਾਂ ਪ੍ਰਜਨਨ ਕਰਾਉਂਦੇ ਹਾਂ, ਨਾਲ ਗਾਂਹ ਆਪਾਂ ਬੱਚੇ ਲੈਂਦੇ ਹਾਂ, ਕਿਉਂਕਿ ਬੱਚੇ ਬਰੀਡਿੰਗ ਫਾਰਮ ਜਿਹੜਾ ਸਟੱਡ ਫਾਰਮ ਆਪਾਂ ਡਿਵੈਲਪ ਕਰ ਰਹੇ ਹਾਂ, ਉਸ ਦਾ ਸਾਡਾ ਮੇਨ ਉਦੇਸ਼ ਇਹ ਰਹਿੰਦਾ, ਮੁੱਖ ਉਦੇਸ਼ ਇਹ ਰਹਿੰਦਾ ਹੈ ਕਿ ਆਪਾਂ ਵਧੀਆ ਨਸਲ ਤੋਂ, ਵਧੀਆ ਘੋੜੇ ਤੇ ਘੋੜੀਆਂ ਤੋਂ ਆਪਾਂ ਬੱਚੇ ਇੱਕ ਵਧੀਆ ਕਿਸਮ ਦੇ ਬੱਚੇ ਪੈਦਾ ਕरें, ਨਾਲ ਉਹਨਾਂ ਨੂੰ ਗਾਂਹ ਵੇਚੇ। ਅੱਛੇ ਨਸਲ ਦੇ ਘੋੜੇ ਦੀ ਵਿਸ਼ੇਸ਼ਤਾਵਾਂ ਕੀ ਹੁੰਦੀ ਹੈ ਕਿ ਉਹ ਉਸਦੀ ਕੱਦ ਕਾਠੀ ਵਧੀਆ ਹੁੰਦੀ ਹੈ, ਉਸਦੀ ਚਾਲ ਵਧੀਆ ਹੁੰਦੀ ਹੈ, ਉਹ ਦੇਖਣ ਵਿੱਚ ਸੋਹਣੇ ਲੱਗਦੇ ਹੈ, ਤੋ ਜਿਸਸੇ ਉਹਨਾਂ ਦੀ ਮਾਰਕੀਟ ਵੈਲਿਊ, ਜਿਹੜੀ ਬਾਜ਼ਾਰ ਮੇਂ ਮੁੱਲ ਹੁੰਦਾ ਹੈ, ਉਹ ਉਹਨਾਂ ਦਾ ਬਹੁਤ ਜ਼ਿਆਦਾ ਰਹਿੰਦਾ ਹੈ। ਔਰ ਜਿਸਸੇ ਜਿਹੜੇ ਸਟੱਡ ਫਾਰਮ ਦੇ ਮਾਲਿਕ ਹੁੰਦੇ ਹੈ, ਜਿਹੜੇ ਕਿਸਾਨ ਹੁੰਦੇ ਹੈ, ਉਹ ਵਧੀਆ ਉਨਸੇ ਮੁਨਾਫਾ ਲੈ ਸਕਦੇ ਹੈ।
ਤਾਂ ਮੈਂ ਜਿੱਦਾਂ ਆਪਾਂ ਸਾਂਭ ਸੰਭਾਲ ਮੈਨੇਜਮੈਂਟ ਦੀ ਗੱਲ ਕरें ਤਾਂ ਇੱਕ ਜਿਹੜੀ ਘੋੜੀ ਹੁੰਦੀ ਹੈ ਉਹ ਲਗਭਗ 1.5 ਸਾਲ ਵਿੱਚ ਜਵਾਨ ਹੋ ਜਾਂਦੀ ਹੈ, 1.5 ਸਾਲ ਦੀ ਉਮਰ ਵਿੱਚ ਜਵਾਨ ਹੋ ਜਾਂਦੀ ਹੈ। ਲੇਕਿਨ ਆਪਾਂ ਜਦੋਂ ਉਸ ਦਾ ਮਿਲਾਪ ਕਰਾਉਂਦੇ ਆ ਤਾਂ ਮਿਲਾਪ ਕਰਾਉਣ ਦੀ ਉਮਰ ਉਸ ਦੀ ਆਪਾਂ ਲਗਭਗ 3 ਸੇ 3.5 ਸਾਲ ਰੱਖਦੇ ਆ। ਯਦਿ ਕੋਈ ਵੀ ਆਪਾਂ ਘੋੜੀ ਨੂੰ ਸਵਾਰੀ ਜਾਂ ਘੁੜ ਦੌੜ ਵਿੱਚ ਵਰਤੋਂ ਕਰਤੇ ਹੈ ਤਾਂ ਉਸ ਦੀ ਗਾਂ ਮੇਟਿੰਗ ਆਪਾਂ ਮੇਟ ਕਰਾਣੀ ਹੈ ਜਾਂ ਨਵੇਂ ਦੂਧ ਕਰਾਣੀ ਹੈ, ਉਹ ਲਗਭਗ 4 ਸੇ 5 ਸਾਲ ਦੀ ਉਮਰ ਉੱਤੇ ਕਰਾਉਂਦੇ ਹੈ। ਇਸ ਦਾ ਜਿਹੜਾ ਗਰਭ ਧਾਰਨ ਕਾਲ ਲਗਭਗ 340 ਦਿਨ ਦਾ ਹੁੰਦਾ ਹੈ। 340 ਦੇ ਦਿਨ ਦੇ ਬਾਅਦ ਇਹ ਬੱਚਾ ਦੇ ਦਿੰਦੀ ਹੈ। ਜਦੋਂ ਵੀ ਸਾਡੇ ਕੋਲ ਨਵਾਂ ਬੱਚਾ ਆ ਜਾਂਦਾ ਹੈ, ਬਛੇਰਾ ਬਛੇਰੀ ਆ ਗਈ ਸਾਡੇ ਕੋਲ, ਤਾਂ ਉਸਕੀ ਵੀ ਸਾਂਭ ਸੰਭਾਲ ਸਾਨੂੰ ਵਧੀਆ ਤਰੀਕੇ ਸੇ ਕਰਨੀ ਪਏਗੀ, ਕਿਉਂਕਿ ਯਹੀ ਬਛੇਰੀ ਜਿਹੜੀ ਹੈ ਉਹ ਗਾਂ ਜਾ ਕੇ ਵਧੀਆ ਨਸਲ ਦਾ ਜਾਨਵਰ ਬਣੇਗੀ। ਤਾਂ ਇਹਨਾਂ ਨੂੰ ਆਪਾਂ ਸੁੱਕਾ ਚਾਰਾ ਦਿੰਦੇ ਹਾਂ, ਨਾਲ ਥੋੜ੍ਹਾ ਜਿਹਾ ਅਨਾਜ ਦਿੰਦੇ ਹਾਂ। ਅਨਾਜ ਦੀ ਬਹੁਤ ਜ਼ਿਆਦਾ ਮਹੱਤਤਾ ਰਹਿੰਦੀ ਹੈ। ਕੀ ਰਹਿੰਦਾ, ਜਿਹੜਾ ਘੋੜਾ ਹੁੰਦਾ ਉਸਮੇਂ ਕੇਵਲ ਇੱਕ ਹੀ ਮੈਦਾ ਹੁੰਦਾ ਹੈ। ਜਿੱਦਾਂ ਗਾਂ ਮੱਝ ਦੀ ਗੱਲ ਕरें ਜਾਂ ਊਂਟ ਦੀ ਗੱਲ ਕरें, ਉਹਨਾਂ ਦੇ ਮੈਦੇ ਚਾਰ ਹੁੰਦੇ ਆ ਉਹਨਾਂ ਦੇ ਪੇਟ ਵਿੱਚ। ਇਹਨਾਂ ਦੇ ਮੈਦਾ ਕੇਵਲ ਇੱਕ ਹੀ ਹੁੰਦਾ ਹੈ, ਜਿੱਥੇ ਇਸ ਦੀ ਕੈਪੈਸਿਟੀ 15 ਸੇ 20 ਲੀਟਰ ਹੁੰਦੀ ਹੈ। ਤੋ ਜਿਹੜਾ ਘੋੜੇ ਦੀ ਜਿਹੜੀ ਆਦਤ ਹੁੰਦੀ ਹੈ ਉਹ ਥੋੜ੍ਹਾ ਥੋੜ੍ਹਾ ਖਾਂਦੀ ਹੁੰਦੀ ਹੈ, ਲੇਕਿਨ ਉਹ ਜ਼ਿਆਦਾ ਟਾਈਮ, ਜ਼ਿਆਦਾ ਵਾਰ ਦਿਨਾਂ, ਇੱਕ ਦਿਨ ਦੇ ਵਿੱਚ ਜ਼ਿਆਦਾ ਵਾਰ ਫੀਡ ਖਾਂਦਾ ਹੈ, ਕਿਉਂਕਿ ਉਸਦੇ ਮੈਦੇ ਦੀ ਕੈਪੈਸਿਟੀ ਘੱਟ ਹੁੰਦੀ ਹੈ। ਇਸ ਲਈ ਫੀਡ ਦੀ ਜਿਹੜੀ ਫ੍ਰੀਕੁਐਂਸੀ ਹੁੰਦੀ ਹੈ ਉਹ ਬਾਰ-ਬਾਰ ਦੇਣਾ ਪੈਂਦਾ ਹੈ। 14 ਬਾਈ 14 ਫੀਟ ਸਕੁਅਰ ਦਾ ਆਪਾਂ ਇਹਨਾਂ ਦਾ ਇੱਕ ਕਮਰਾ ਬਣਾ ਕੇ, ਜਿਸਮੇਂ ਪ੍ਰੋਪਰ ਵੈਂਟੀਲੇਸ਼ਨ ਹੋ, ਉੱਥੇ ਆਪਾਂ ਰੱਖ ਸਕਦੇ ਹਾਂ। ਇਹਨਾਂ ਨੂੰ ਖੁੱਲ੍ਹਾ ਰੱਖਣਾ ਚਾਹੀਏ ਜਿਸਸੇ ਇਹ ਹੈਲਦੀ ਰਹਿ ਸਕੇ। ਇਹਨਾਂ ਦੀ ਖੁਰਲੀ ਤੇ ਪਾਣੀ ਦੀ ਵਿਵਸਥਾ, ਖਾਣ ਦੀ ਖੁਰਲੀ ਤੇ ਪਾਣੀ ਦੀ ਖੁਰਲੀ ਆਪਾਂ ਵਿੱਚ ਹੀ ਬਣਾ ਦੋ ਤਾਂ ਵਧੀਆ ਰਹਿੰਦੇ ਆ। ਅੰਤ ਵਿੱਚ ਮੈਂ ਯਹੀ ਬੋਲੂੰਗਾ ਕਿ ਆਪਣੇ ਕਿਸਾਨ ਵੀਰ ਘੋੜਿਆਂ ਦਾ ਵੀ ਧੰਦਾ ਅਪਣਾ ਸਕਦੇ ਹੈ, ਆਪਣਾ ਸਹਾਇਕ ਕਿੱਤੇ ਦੇ ਤੌਰ 'ਤੇ ਅਪਣਾ ਸਕਦੇ ਹੈ। ਥੋੜ੍ਹਾ ਜਿਹਾ ਮਹਿੰਗਾ ਪੈ ਜਾਂਦਾ ਹੈ, ਕਿਉਂਕਿ ਸਾਨੂੰ ਘੋੜੇ ਦੇ ਬੱਚੇ ਵਗੈਰਾ ਖਰੀਦਣੇ ਪੈਂਦੇ ਆ, ਉਹਨਾਂ ਨੂੰ ਮੇਨਟੇਨ ਰੱਖਣਾ ਪੈਂਦਾ, ਇਹਨਾਂ ਨੂੰ ਖਿਲਾਉਣ ਪਿਲਾਉਣ ਦਾ ਖਰਚਾ ਆਉਂਦਾ ਹੈ। ਲੇਕਿਨ ਜਦੋਂ ਇਹਨਾਂ ਨੂੰ ਮੈਨੇਜਮੈਂਟ ਜਿਹੜੀ ਸਾਂਭ ਸੰਭਾਲ ਚੰਗੀ ਕਰ ਲੈਂਦੇ ਆ ਤਾਂ ਇੱਕ ਵਧੀਆ ਨਸਲ ਤਿਆਰ ਹੋ ਕੇ ਉਹ ਵੱਧ ਕੀਮਤ ਮੈਂ ਵੇਚ ਕੇ ਔਰ ਵਧੀਆ ਸੇ ਵਧੀਆ ਮੁਨਾਫਾ ਆਪਣੇ ਸਟੱਡ ਫਾਰਮ ਤੋਂ ਕਮਾ ਸਕਦੇ ਆ।
ਰੋਜ਼ਾਨਾ ਐਕਟੀਵਿਟੀ ਨੇ ਜਿਵੇਂ ਸੁਬਾਹ ਅਸੀਂ ਫਾਰਮ ਵਿੱਚ ਆਪਦੇ ਹੁਣ ਚੰਗੇ ਜਾਨਵਰ ਰੱਖੇ ਆ, ਸਮੇਂ ਇੱਕ ਸ਼ੋਅ ਕੁਆਲਿਟੀ ਜਾਨਵਰ ਹੈ ਅਤੇ ਮੇਰੇ ਕੋਲ ਬਰੀਡਿੰਗ ਮੇਅਰ ਹੈ, ਕੋਇਲ ਹੈ, ਇਹਦਾ ਬੱਚੀ ਆਈ ਹੈ, ਹੁਣ ਇਹਦੀ ਭੈਣ ਸਾਰਨ ਖੇੜਾ ਵਿਨਰ ਹੈ ਅਤੇ ਜੈਕਸ਼ਨ ਬੱਚਾ। ਇਹਨਾਂ ਦੇ ਸੁਬਾਹ ਜਦੋਂ ਉੱਠ ਕੇ ਆਉਣੇ ਆ ਫਾਰਮ ਵਿੱਚ, ਰੂਹ ਖੁਸ਼ ਹੋ ਜਾਂਦੀ ਵੀ ਐਡੇ ਸੋਹਣੇ, ਆਪਦੇ ਮਨ ਨੂੰ ਖੁਸ਼ ਵੀ ਇਹ ਖੁਸ਼ੀ ਮਿਲਦੀ ਆ ਵੀ ਇਹ ਜਾਨਵਰ ਐਡੇ ਚੰਗੇ ਆ। ਅਤੇ ਸੁਬਾਹ ਉੱਠ ਕੇ ਪਹਿਲਾਂ ਇਹਨਾਂ ਨੂੰ ਦੇਖਦੇ ਆ ਵੀ ਇਹਨਾਂ ਦੀ ਕੋਈ ਇਹਨਾਂ ਦਾ ਐਕਸਪ੍ਰੈਸ਼ਨ ਦੇਖੀਦਾ ਸੁਬਾਹ ਵੀ ਇਹ ਐਕਟਿਵ ਹੈ ਜਾਂ ਕਿਵੇਂ, ਅੱਜ ਕੀ ਫੀਲ ਕਰ ਰਹੇ ਆ। ਫਿਰ ਉਸ ਤੋਂ ਬਾਅਦ ਉਸ ਹਿਸਾਬ ਨਾਲ ਅਗਾਂਹ ਆਪਣੇ ਜਿਵੇਂ ਸਰਵੈਂਟ ਰੱਖੇ ਹੋਏ ਆ, ਹੈਲਪਰ ਰੱਖੇ ਹੋਏ ਆ, ਉਹਨਾਂ ਨੂੰ ਕਹੀਦਾ ਵੀ ਹੁਣ ਆਹ ਕਰਨਾ, ਜਾਂ ਸੁਬਾਹ ਉਹਨਾਂ ਦੀ ਡਾਈਟ ਚੈੱਕ ਕਰਨੀ ਹੈ, ਫਿਰ ਉਹਨਾਂ ਦਾ ਪਾਣੀ ਵਗੈਰਾ ਜੋ ਵੀ। ਉਸ ਤੋਂ ਬਾਅਦ ਇਹਨਾਂ ਦੇ ਖਰਖਰਾ ਬੁਰਸ਼ ਅਤੇ ਉਹਨਾਂ ਨੂੰ ਪੂਰਾ ਵੀ ਆਪਦਾ ਵੀ ਜੇ ਕੋਈ ਆ ਜਾਂਦਾ ਕੋਈ ਦੇਖਣ, ਸੁਬਾਹ ਖਰਖਰਾ ਬੁਰਸ਼ ਕਰਾਈ ਦੀ ਹੈ ਅਤੇ ਸਾਰੀ ਸਾਰੀ ਦਿਹਾੜੀ ਐਕਟੀਵਿਟੀ ਇਹਨਾਂ ਦੀ ਐਂ ਚੱਲਦੀ ਰਹਿੰਦੀ ਹੈ। ਜਿਹੜਾ ਆਪਾਂ ਨਵਾਂ ਆਪਣਾ ਹੁਣ ਧੰਦੇ ਬਹੁਤ ਆ, ਜਿਵੇਂ ਪੰਜਾਬ ਨੂੰ ਹੁਣ ਵੈਸੇ ਨਸ਼ਿਆਂ ਨਾਲ ਕਰਕੇ ਬਦਨਾਮ ਵੀ ਕੀਤਾ ਬਹੁਤ ਜ਼ਿਆਦਾ, ਪਰ ਮੈਂ ਨਵੇਂ ਜਿਹੜਾ ਬਹੁਤ ਕੋਸ਼ਿਸ਼ ਕਰਦਾ ਕਿ ਮੈਂ ਆਪਦੇ ਭਰਾ ਮੇਰੇ ਪਿੰਡ ਬਰਕੰਦੀ ਦੇ ਆ, ਮੈਨੂੰ ਬਹੁਤ ਸਹਿਯੋਗ ਦਿੰਦੇ ਆ। ਮੇਰੇ ਨਾਲ ਕਾਫੀ ਹੁਣ 40-50 ਜਾਨਵਰ ਰੱਖੇ ਹੋਏ ਆ ਪਿੰਡ ਬਰਕੰਦੀ ਵਿੱਚ ਅਤੇ ਸਾਰੇ ਭਰਾ ਮੈਨੂੰ ਹੈਲਪ ਕਰਦੇ ਆ, ਬਰਕੰਦੀ ਦੇ ਪੰਚਾਇਤ ਮੈਨੂੰ ਹੈਲਪ ਕਰਦੀ ਹੈ। ਪਰ ਮੈਂ ਜਿਹੜਾ ਹੁਣ ਨਵਾਂ ਹੈਗਾ ਆਪਣਾ ਰੱਖਣਾ ਚਾਹੁੰਦਾ, ਅਤੇ ਮੇਰੇ ਨਾਲ ਵੀ ਪਿੰਡ ਦੇ ਵੀ ਬਹੁਤ ਜੁੜਦੇ ਆ, ਬਾਹਰੋਂ ਵੀ ਜੁੜਦੇ ਆ, ਮੈਂ ਉਹਨਾਂ ਨੂੰ ਇਹੀ ਰਿਕਮੈਂਡ ਕਰਦਾ ਵੀ ਤੁਸੀਂ ਇਸ ਕਿੱਤੇ ਵਿੱਚ ਆਓ, ਖੇਤੀਬਾੜੀ ਵਿੱਚ ਵੀ ਕਰੋ, ਨਾਲ ਸਹਾਇਕ ਧੰਦਾ ਇੱਕ ਦੋ ਘੋੜੀਆਂ ਨਾਲ ਰੱਖ ਕੇ, ਨਾਲ ਗਾਵਾਂ ਮੱਝਾਂ ਵੀ ਜੇ ਤੁਹਾਡਾ ਸ਼ੌਂਕ ਹੈ ਤਾਂ ਗਾਵਾਂ ਮੱਝਾਂ ਦਾ ਵੀ ਨਾਲ ਰੱਖੋ ਅਤੇ ਨਾਲ ਘੋੜੀਆਂ ਇੱਕ ਦੋ ਰੱਖ ਕੇ ਅਤੇ ਇਹਦੇ ਮੰਡੀਆਂ 'ਚ ਜਾਓ, ਸ਼ੋਆਂ 'ਚ ਜਾਓ ਅਤੇ ਬਾਹਰ ਨਿਕਲੋ, ਤੁਹਾਨੂੰ ਪਤਾ ਲੱਗੂਗਾ। ਫਿਰ ਉਸ ਟਾਈਮ ਤੁਹਾਡਾ ਸ਼ੌਂਕ ਹੋਰ ਵਧੂਗਾ ਅਤੇ ਇਨਕਮ ਵੀ ਵਧੂਗੀ।
ਘੋੜੇ ਘੋੜੀਆਂ ਪਾਲਣ ਦੇ ਇਸ ਸ਼ਾਨਦਾਰ ਕਿੱਤੇ ਨੂੰ ਕਰਨ ਲਈ ਸਿਖਲਾਈ ਵੀ ਲਈ ਜਾ ਸਕਦੀ ਹੈ। ਸਿਖਲਾਈ ਲੈ ਕੇ ਕੋਈ ਵੀ ਕਿਸਾਨ ਇਸ ਕਿੱਤੇ ਨੂੰ ਬੜੀ ਕਾਮਯਾਬੀ ਨਾਲ ਕਰ ਸਕਦਾ ਹੈ। ਮਿਆਰੀ ਨਸਲ ਦੇ ਘੋੜੇ ਅਤੇ ਘੋੜੀਆਂ ਦੀ ਮੰਗ ਅੱਜ ਭਾਰਤ ਵਿੱਚ ਹੀ ਨਹੀਂ, ਬਲਕਿ ਦੂਜੇ ਕਈ ਦੇਸ਼ਾਂ ਵਿੱਚ ਵੀ ਦੇਖਣ ਨੂੰ ਮਿਲਦੀ ਹੈ। ਘੋੜੇ ਘੋੜੀਆਂ ਦੇ ਇਸ ਕਿੱਤੇ ਨੂੰ ਅਪਣਾ ਕੇ ਕਿਸਾਨ ਆਰਥਿਕ ਪੱਖੋਂ ਬਹੁਤ ਖੁਸ਼ਹਾਲ ਹੋ ਰਹੇ ਹਨ।